ਸ਼ੁਰੂਆਤ ਹੈ ਹਰ ਬੋਲ ਮਨਾ ਛੰਦ। ਇੱਕ ਤਾਂ ਬੇਨਤੀ, ਇੱਥੇ ਨੰਨੇ ਨੂੰ ਨਾਣਾ ਨਹੀਂ ਪੜਨਾ, ਹਰ ਬੋਲ ਮਣਾ ਨਹੀਂ, ਹਰ ਬੋਲ ਮਨਾ ਛੰਦ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਵਾਰ ਵਰਤਿਆ। ਉਂਝ ਵੈਸੇ ਇਹਦੇ ਨਾਲ ਦਾ ਇੱਕ ਛੰਦ ਹੈ, ਉਹਨੂੰ ਤਿਲਕਾ ਛੰਦ ਵੀ ਕਹਿੰਦੇ ਨੇ। ਜਿਹੜਾ ਹਰ ਬੋਲ ਮਨਾ ਛੰਦ ਹੈ, ਪੋਇਟਰੀ ਵਿੱਚ ਇੱਕ ਤਿਲਕਾ ਛੰਦ ਵੀ ਹੈ। ਹਰ ਬੋਲ ਮਨਾ ਛੰਦ ਤੁਐ ਪ੍ਰਸਾਦ। ਮੈਂ ਫਿਰ ਹੁਣ ਰਿਪੀਟ ਕਰ ਦਿਆਂਗਾ ਅੱਜ ਫਿਰ ਕਿ ਜਿਹਦੇ ਸਵਈਆਂ ਵਿੱਚ ਵੀ ਆਉਂਦਾ ਨਾ ਜੀ, ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਤਵ ਪ੍ਰਸਾਦ ਤੁਐ ਪ੍ਰਸਾਦ ਸਵਈਏ। ਉਂਝ ਵੈਸੇ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਗੁਟਕਿਆਂ ਵਾਲਿਆਂ ਲਿਖਿਆ, ਪਰ ਦਸਮ ਦੀ ਬਾਣੀ ਚ ਉੱਥੇ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਨਹੀਂ ਲਿਖਿਆ। ਅਕਾਲ ਉਸਤਤ ਚੱਲ ਰਹੀ ਹੈ ਤੇ ਚੱਲਦੀ ਹੋਈ ਬਾਣੀ ਦੇ ਵਿੱਚ ਨਾ ਜੀ ਉੱਥੇ ਆ ਜਾਂਦਾ ਤੁਐ ਪ੍ਰਸਾਦ ਸਵਈਏ, ਪਾਤਸ਼ਾਹੀ ਦਸਵੀਂ ਵੀ ਨਹੀਂ ਲਿਖਿਆ, ਸ਼ਰਾਵਕ ਸੁੱਧ ਸਮੂਹ ਸਿਧਾਂਤ ਕੇ। ਇਹ ਜਿਵੇਂ ਲਾਵਾਂ ਨੇ ਜੀ, ਆਪ ਜੀ ਗੁਟਕਿਆਂ 'ਚ ਪੜ੍ਹਦੇ ਹੋ ਨਾ ਕਈ ਥਾਵਾਂ ਤੇ ਲਾਵਾਂ, ਉਹ ਅਸੀਂ ਸਰਲੇਖ ਬਣਾਇਆ, ਉਹ ਚੱਲਦੇ ਹੋਏ ਛੰਤ ਨੇ ਗੁਰੂ ਰਾਮਦਾਸ ਜੀ ਦੇ, ਤੇ ਚੱਲਦੇ ਹੋਏ ਛੰਦਾਂ ਵਿੱਚ ਛੰਤ ਆ ਰਿਹਾ, ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬੇਨਤੀ ਹੈ ਜੀ ਇਸ ਨੂੰ ਜਿਹੜਾ ਸ਼ਬਦ ਮੈਂ ਉਦਣ ਦਾ ਉਚਾਰਨ ਕਰ ਰਿਹਾ ਤੁਐ ਪ੍ਰਸਾਦ, ਤੇ ਮੈਂ ਰਿਪੀਟ ਤਾਂ ਕਰ ਲੱਗਾ ਵਾਂ, ਅਸੀਂ ਵੀ ਤਵ ਪ੍ਰਸਾਦ ਪੜ੍ਹਦੇ ਰਹੇ ਹਾਂ ਜੀ। ਇਹ ਅਸਲ 'ਚ ਸੰਸਕ੍ਰਿਤ ਦਾ ਮੁਕੰਮਲ ਸ਼ਬਦ ਹੈ ਤਵ, ਤੱਤਾ ਤੇ ਵਾਵਾ, ਇਹਨੂੰ ਹੀ ਸਤਿਗੁਰੂ ਨੇ ਵਰਤਿਆ। ਤਵ ਸਰਬ ਨਾਮ ਕਥਾ ਕਵਨ ਕਰਮ ਨਾਮ ਵਰਨਾਤ, ਉਹ ਤਵ ਹੈ। ਇਹ ਕਿਹਾ ਜਾਂਦਾ ਹੈ, ਮੈਂ ਆਪ ਨੂੰ ਰਾਤ ਵੀ ਬੇਨਤੀ ਕੀਤੀ ਸੀ, ਜਦੋਂ ਆਪਾਂ ਸੰਸਕ੍ਰਿਤ ਹੀ ਪੜ੍ਹ ਰਹੇ ਹਾਂ ਨਾ ਜੀ, ਕਈ ਥਾਵਾਂ ਤੇ ਅੱਖਰ ਦੇ ਪੈਰ ਦੇ ਥੱਲੇ ਅੱਧਾ ਯਈਆ ਆਇਆ ਤੇ ਹੁੰਦਾ ਵੀ ਇਹਨੂੰ ਕਿਵੇਂ ਪੜ੍ਹਨਾ ਹੈ, ਤੇ ਅੱਜ ਦੀ ਪੰਜਾਬੀ ਵਿੱਚ ਇਹ ਨਹੀਂ ਵਰਤਿਆ ਜਾਂਦਾ। ਤੇ ਕੁਝ ਲੋਕਾਂ ਦਾ ਯਤਨ ਹੋਇਆ ਪਿਆ ਵੀ ਗੁਰਬਾਣੀ ਨੂੰ ਅੱਜ ਦੀ ਪੰਜਾਬੀ ਅਨੁਸਾਰ ਲਿਖ ਲਓ। ਇਹ ਸਭ ਤੋਂ ਵੱਡਾ ਪਾਪ ਹੋਵੇਗਾ, ਯਾਦ ਰੱਖਿਓ। ਬੋਲੀਆਂ ਬਦਲਦੀਆਂ ਰਹਿੰਦੀਆਂ ਨੇ, ਕਦੀ ਵੀ ਮੌਲਿਕ ਸ਼ਬਦਾਵਲੀ ਬਦਲਣੀ ਨਹੀਂ ਚਾਹੀਦੀ। ਪਰ ਜਿੱਥੇ ਅੱਧਾ ਯਈਆ ਆਉਂਦਾ ਹੈ ਨਾ ਜੀ, ਉਹਦਾ ਸਿੱਧਾ ਅਰਥ ਉਸ ਸ਼ਬਦ ਨੂੰ ਈੜੀ ਤੇ ਜਮਾ ਐੜਾ ਇਹ ਮਿਲਾ ਕੇ ਧੁਨੀ ਕੱਢਣੀ ਹੈ। ਹੁਣ ਜਿਹੜਾ ਇਹ ਸ਼ਬਦ ਆਇਆ ਜੀ, ਮੈਂ ਅਰਜ਼ ਕੀਤੀ ਸੀ ਜੀ ਸੰਸਕ੍ਰਿਤ ਹੈ ਤਵ, ਇਹ ਜਦੋਂ ਅੱਗੇ ਪ੍ਰਾਕ੍ਰਿਤ ਸ਼ਬਦ ਬਣਿਆ ਇਹ ਫਿਰ ਬਣ ਗਿਆ ਤੁਐ। ਫਿਰ ਬੇਨਤੀ ਇਹਨੂੰ ਸਿੱਧੀ ਗੱਲ, ਤੱਤੇ ਨੂੰ ਔਂਕੜ, ਤੇ ਐੜਾ ਤੁਐ। ਹੁਣ ਇਹ ਉਹੀ ਸ਼ਬਦ ਹੈ ਕਿ ਹਰ ਬੋਲ ਮਨਾ ਛੰਦ ਤੁਐ ਪ੍ਰਸਾਦ, ਲਫ਼ਜ਼ੀ ਅਰਥ ਤੇਰਾ ਹੀ ਹੈ। ਹਰ ਬੋਲ ਮਨਾ ਛੰਦ ਕਹਿਣ ਲੱਗਿਆਂ ਅਕਾਲ ਪੁਰਖ ਵਾਹਿਗੁਰੂ ਜੀ ਆਪ ਜੀ ਦੀ ਕਿਰਪਾ ਦਾ ਸਦਕਾ। ਸ਼ੁਰੂਆਤ ਹੈ ਜੀ ਕਰੁਣਾਲਿਆ ਹੈ। ਇਸ ਨੂੰ ਇੱਕ ਬੇਨਤੀ ਜੇ, ਰਾਰੇ ਦੇ ਪੈਰ 'ਚ ਔਂਕੜ ਜਿਹੜੀ ਲੱਗੀ ਹੈ ਇਹਨੂੰ ਬੁਲਾਣਾ ਹੈ, ਇਹਨੂੰ ਕਰਨਾਲਿਆ ਨਹੀਂ ਪੜ੍ਹਨਾ, ਨਾ ਕੱਕੇ ਨੂੰ ਔਂਕੜ ਲਾਣੀ। ਕਈ ਵਾਰੀ ਬੰਦੇ ਪੜ੍ਹਦੇ ਕਰੁਣਾਲਿਆ ਪੜ੍ਹ ਜਾਂਦੇ ਆ। ਅਸਲ 'ਚ ਜਿਹੜੇ ਰਾਰੇ ਦੇ ਪੈਰ 'ਚ ਜਿਹਨੂੰ ਸ਼ਬਦ ਕਹਿੰਦੇ ਆ ਕਰੁਣਾ, ਤੇ ਹੁਣ ਜੇ ਬੰਦਾ ਇਹ ਪੜ੍ਹ ਜਾ ਕਰਨਾ, ਕਿ ਪੰਜਾਬੀ 'ਚ ਆਮ ਬੋਲ ਜਾਂਦੇ ਆ ਬੜੀ ਕਰੁਣਾ ਹੈ ਜਿਹਦੇ 'ਚ। ਇੱਥੇ ਜਿਹੜਾ ਆਪਾਂ ਨਾ ਕੱਕੇ ਨੂੰ ਔਂਕੜ ਲਾਣੀ ਹੈ ਤੇ ਰਾਰੇ ਦੀ ਔਂਕੜ ਬੋਲਣੀ ਜ਼ਰੂਰ ਹੈ। ਕਰੁਣਾ, ਅੱਗੇ ਲਫ਼ਜ਼ ਹੈ ਆਲਿਆ। ਕਰੁਣਾ ਦਾ ਅਰਥ ਹੁੰਦਾ ਤਰਸ। ਹਾਂ, ਇੱਕ ਹੋਰ ਬੇਨਤੀ ਕਰਦਾ ਜਾਵਾਂ, ਇੱਕ ਮੇਰੀ ਅਰਜ਼ ਹੈ ਵੀ ਇਹ ਮਤ ਸਮਝੋ ਮੈਂ ਬੜੀ ਵਿਦਵਤਾ ਘੋਟਣਾ, ਮੇਰੇ ਮਨ 'ਚ ਜਿਹੜੀ ਚੀਜ਼ ਮੈਨੂੰ ਸਮਝ ਪੈ ਰਹੀ ਹੈ ਮੈਂ ਸੰਗਤ ਨਾਲ ਸ਼ੇਅਰ ਜ਼ਰੂਰ ਕਰਾਂ। ਹੁਣ ਇੱਕ ਪਾਠ ਅਕਸਰ ਸੁਣਿਆ ਜਾਂਦਾ ਹੈ, ਏਤੀ ਮਾਰ ਪਈ, ਏਤੀ ਮਾਰ ਪਈ, ਉੱਥੇ ਕੁਰਲਾਣੇ ਪਾਠ ਨਹੀਂ ਹੈਗਾ, ਔਂਕੜ ਕੋਈ ਨਹੀਂ ਲੱਗੀ, ਏਤੀ ਮਾਰ ਪਈ ਕਰਲਾਣੇ। ਆਪ ਜੀ ਪਾਠ ਦੇਖਿਓ ਜਾ ਗੁਰੂ ਗ੍ਰੰਥ ਸਾਹਿਬ 'ਚ, ਉੱਥੇ ਔਂਕੜ ਨਹੀਂ ਮਾਰੇ ਲਾਈ ਤੇ ਆਪਾਂ ਨੂੰ ਨਹੀਂ ਬੋਲਣੀ ਚਾਹੀਦੀ ਉਹ। ਏਤੀ ਮਾਰ ਪਈ ਕਰਲਾਣੇ ਤੈ ਕੀ ਦਰਦ ਨਾ ਆਇਆ। ਇੱਥੇ ਬੋਲਣਾ ਆਪਾਂ ਕੱਕੇ ਨੂੰ ਔਂਕੜ ਨਹੀਂ ਬੋਲਣੀ, ਰਾਰੇ ਨੂੰ ਔਂਕੜ ਬੋਲਣੀ ਹੈ। ਇਹਨੂੰ ਦੋ ਹੀ ਹਿੱਸੇ, ਅਰਥ ਮੈਂ ਦੋ ਹਿੱਸਿਆਂ 'ਚ ਕਰਾਂਗਾ। ਕਰੂ ਕਰੁਣਾ, ਫਿਰ ਬੇਨਤੀ, ਕਰੁਣਾ ਦਾ ਅਰਥ ਹੈ ਤਰਸ। ਤੇ ਇਸ ਦੇ ਨਾਲ ਜੇ ਮੰਨ ਲਓ ਇਹਨੂੰ ਸ਼ਬਦ ਨੂੰ ਪੂਰਾ ਲਿਖਣਾ ਹੋਵੇ ਤੇ ਫਿਰ ਇਸ ਤਰ੍ਹਾਂ ਲਿਖਿਆ ਜਾਏਗਾ, ਕੱਕਾ ਰਾਰਾ ਔਂਕੜ ਨਾਣੇ ਕੰਨਾ ਕਰੁਣਾ, ਤੇ ਅੱਗੇ ਸ਼ਬਦ ਲਿਖਿਆ ਜਾਏਗਾ ਆਲਿਆ, ਐੜਾ ਕੰਨਾ ਲਾਲਾ ਲੱਲਾ ਯਈਆ। ਇਹ ਸਤਿਗੁਰੂ ਨੇ ਕਿਰਪਾ ਕੀਤੀ, ਜਿਹੜਾ ਆ ਕੰਨਾ ਹੈ ਨਾ ਇਹ ਦੋਨਾਂ ਪਾਸੇ ਬੋਲਦਾ ਪਿਆ। ਕਰੁਣਾਲਿਆ ਹੈ, ਕਰੁਣਾ ਦਾ ਅਰਥ ਹੋ ਗਿਆ ਵੀ ਦਇਆ, ਤਰਸ, ਤੇ ਆਲਿਆ ਦਾ ਅਰਥ ਹੈ ਘਰ, ਹੈ ਦਾ ਅਰਥ ਹੈ ਤੂੰ ਅੱਜ ਵੀ ਹੈ। ਇਹਦਾ ਅਰਥ ਹੈ ਵਾਹਿਗੁਰੂ ਜੀ ਆਪ ਜੀ ਕਰੁਣਾ ਦੇ ਘਰ ਹੋ, ਆਪ ਜੀ ਦਇਆ ਦੇ ਘਰ ਹੋ। ਅੱਗੇ ਹੈ ਅਰ ਘਾਲਿਆ ਹੈ। ਇਸ ਬੇਨਤੀ ਨੂੰ ਫਿਰ ਸੁਣਿਓ, ਕਰੁਣਾ ਆਲਿਆ ਇਕੱਠਾ ਹੈ ਤੇ ਅੱਗੇ ਅਰ ਤੇ ਘਾਲਿਆ ਇਹ ਵੱਖਰਾ ਹੈ। ਆਪ ਜੀ ਨੂੰ ਇੱਕ ਦਿਨ ਕਿਹਾ ਸੀ ਅਰ ਸ਼ਬਦ ਦੇ ਦੋ ਅਰਥ ਨੇ, ਇੱਕ ਸ਼ਬਦ ਦਾ ਅਰ ਦਾ ਅਰਥ ਹੈ ਅਤੇ, ਇੱਥੇ ਅਰ ਦਾ ਲਫ਼ਜ਼ੀ ਅਰਥ ਹੈ ਜੀ ਦੁਸ਼ਮਣ, ਵੈਰੀ। ਮਹਾਰਾਜ ਕਹਿੰਦੇ ਨੇ ਕਰੁਣਾਲਿਆ ਹੈ ਅਰ ਘਾਲਿਆ ਹੈ। ਇਹਦਾ ਅਰਥ ਹੋ ਗਿਆ, ਅਰ ਦਾ ਅਰਥ ਹੋ ਗਿਆ ਵੈਰੀ। ਜੇ ਤੁਸੀਂ ਦਇਆ ਦੇ ਘਰ ਹੋ, ਕਰੁਣਾ ਦੇ ਘਰ ਹੋ, ਤੇ ਜਿਹੜਾ ਚੜ੍ਹ ਕੇ ਵੈਰੀ ਆਉਂਦਾ, ਘਾਲਿਆ ਦਾ ਅਰਥ ਹੈ ਤੂੰ ਉਸ ਨੂੰ ਨਾਸ਼ ਕਰਨ ਵਾਲਾ ਵੀ ਹੈ। ਦਇਆ ਦੇ ਘਰ ਹੋ, ਦੁਸ਼ਮਣਾਂ ਦਾ ਨਾਸ਼ ਕਰਨ ਵਾਲੇ ਹੋ। ਖਲ ਖੰਡਨ ਹੈ। ਮੇਰੀ ਬੇਨਤੀ ਹੈ, ਖਲ ਦਾ ਅਰਥ ਹੈ ਮੂਰਖ ਤੇ ਖੰਡਨ ਦਾ ਲਫ਼ਜ਼ੀ ਅਰਥ ਹੁੰਦਾ ਨਾਸ਼ ਕਰਨਾ। ਖਲ ਖੰਡਨ ਹੈ, ਇਹਦਾ ਅਰਥ ਹੋਰ ਕਰ ਲਈਏ, ਖਲ ਦਾ ਅਰਥ ਦੁਸ਼ਟ, ਤੂੰ ਦੁਸ਼ਟਾਂ ਦਾ ਨਾਸ਼ ਕਰਨ ਵਾਲਾ, ਖੰਡਨ ਦਾ ਅਰਥ ਟੋਟੇ ਟੋਟੇ ਕਰਨ ਵਾਲਾ, ਖਲ ਖੰਡਨ ਹੈ। ਅੱਗੇ ਮਹਾਰਾਜ ਕਹਿੰਦੇ ਮਹਿ, ਮਹਿ, ਇਹਨੂੰ ਸੱਚੀ ਮਹਿ ਬੋਲਣਾ ਹੈ, ਜਿੱਥੋਂ ਸ਼ਬਦ ਬਣਿਆ ਮਹੀਅਲ, ਜਲ ਥਲ ਮਹੀਅਲ ਪੂਰਿਆ। ਮਹੀ ਦਾ ਲਫ਼ਜ਼ੀ ਅਰਥ ਹੁੰਦਾ ਜੀ ਧਰਤੀ, ਜਿਹਦੇ ਤੋਂ ਸ਼ਬਦ ਬਣਿਆ ਮਹੀਪ। ਆਪਾਂ ਪੜ੍ਹ ਕੇ ਆਏ ਹਾਂ, ਮਹੀਪ ਦਾ ਅਰਥ ਹੈ ਧਰਤੀ ਦਾ ਰਾਜਾ। ਇੱਥੇ ਮਹਿ, ਮਹਿ ਦਾ ਅਰਥ ਹੋ ਗਿਆ ਧਰਤੀ। ਇਹ ਮਹਿ ਦਾ ਅਰਥ ਵਿੱਚ ਨਹੀਂ ਕਰਨਾ, ਕਿਉਂਕਿ ਮਹਿ ਵੀ ਆਉਂਦਾ ਨਾ ਮਹਿ ਦਾ ਅਰਥ ਵਿੱਚ। ਇੱਥੇ ਮਹਿ ਦਾ ਅਰਥ ਹੈ ਧਰਤੀ ਤੇ ਮੰਡਨ ਦਾ ਅਰਥ ਹੈ ਸਜਾਵਟ। ਅੱਗੇ ਗੁਰੂ ਜੀ ਕਹਿੰਦੇ ਨੇ ਮੰਡਾ, ਮੰਡਨ ਸਜਾਣਾ। ਫਿਰ ਬੇਨਤੀ, ਮੰਡਨ ਸਜਾਵਟ ਹੋ ਗਈ। ਮਹਿ ਮੰਡਨ ਹੈ, ਵਾਹਿਗੁਰੂ ਜੀ ਤੁਸੀਂ ਦੁਸ਼ਟਾਂ ਦਾ ਨਾਸ਼ ਕਰਨ ਵਾਲੇ ਹੋ ਤੇ ਧਰਤੀ ਨੂੰ ਸ਼ਿੰਗਾਰਨ ਵਾਲਾ ਤੂੰ ਆਪ ਹੀ ਹੈ। ਆ ਜਿੰਨਾ ਧਰਤੀ ਤੇ ਸਜਾਵਟ ਤੁਹਾਡੀ ਕੀਤੀ ਹੋਈ ਹੈ, ਮਹਿ ਮੰਡਨ ਹੈ। ਅੱਗੇ ਸ਼ਬਦ ਜੀ ਜਗਤੇਸ਼ਵਰ ਹੈ। ਫਿਰ ਬੇਨਤੀ ਸੁਣਿਓ, ਮੈਂ ਆਪ ਨੂੰ ਕਿਹਾ ਸੀ ਜੀ ਜਿਹੜਾ ਵਾਵਾ ਥੱਲੇ ਆ ਗਿਆ ਉਹਨੂੰ ਜਗਤੇਸ਼ਵਰ ਨਹੀਂ ਬੋਲਣਾ, ਕਿਉਂਕਿ ਇਹ ਜਿਹੜਾ ਹੈ ਇਹ ਔਂਕੜ ਐੜਾ ਰਾਰਾ ਬਣ ਜਾਣਾ। ਜਗਤੇਸ਼ਵਰ ਹੈ ਤੇ ਇਹਦਾ ਸੰਧੀ ਛੇਦ ਕਰਾਂਗਾ ਤੇ ਪਾਠ ਬਣੇਗਾ ਜਗਤ ਜਮਾ ਈਸ਼ਵਰ। ਇਹਦਾ ਅਰਥ ਹੈ ਜਗਤ ਦਾ ਮਾਲਕ, ਜਗਤੇਸ਼ਵਰ ਹੈ। ਹੁਣ ਇਹ ਕਹਿਣਾ ਤੂੰ ਜਗਤ ਦਾ ਮਾਲਕ, ਇੱਕੋ ਸ਼ਬਦ 'ਚ ਹੀ ਗੱਲ ਮੁਕਾ ਦਿੱਤੀ, ਕਿਉਂਕਿ ਸਿਫਤ ਹੋ ਰਹੀ ਹੈ ਨਾ, ਤੁਸੀਂ ਜਗਤ ਦੇ ਮਾਲਕ ਹੋ, ਜਗਤੇਸ਼ਵਰ ਹੈ। ਅੱਗੇ ਹੈ ਜੀ ਪਰਮੇਸ਼ਵਰ ਹੈ। ਲਫ਼ਜ਼ ਅਸਲ 'ਚ ਹੈ ਪਰਮ ਈਸ਼ਵਰ। ਪਰਮ ਦਾ ਅਰਥ ਹੈ ਵੱਡਾ, ਈਸ਼ਵਰ ਦਾ ਅਰਥ ਹੈ ਮਾਲਕ। ਸਿੱਧਾ ਗੁਰੂ ਜੀ ਨੇ ਸ਼ਬਦ ਬਣਾ ਦਿੱਤਾ ਪਰਮੇਸ਼ਵਰ ਹੈ। ਉਂਝ ਵੀ ਆਪਾਂ ਪਰਮੇਸ਼ਰ ਕਹਿੰਦੇ ਹਾਂ ਨਾ, ਉਹਦਾ ਅਰਥ ਹੀ ਇਹ ਵੀ ਤੁਸੀਂ ਸਭ ਦੇ ਮਾਲਕ ਤੇ ਸਭ ਤੋਂ ਵੱਡੇ ਹੋ। ਕਲ ਕਾਰਨ ਹੈ। ਕਲ ਕਾਰਨ ਦੋ ਸ਼ਬਦ ਸਤਿਗੁਰਾਂ ਨੇ ਵਰਤੇ ਨੇ ਜੀ। ਕਲ ਦਾ ਲਫ਼ਜ਼ੀ ਅਰਥ ਉਂਝ ਬਾਣੀ ਚ ਕਲਯੁਗ ਵੀ ਆਇਆ ਹੈ। ਕਲ ਦਾ ਅਸੀਂ ਕੱਲ ਵੀ ਪੜ੍ਹਨੇ। ਇੱਥੇ ਕਲ ਦਾ ਲਫ਼ਜ਼ੀ ਅਰਥ ਹੈ ਜੀ ਜਿਹੜਾ ਸ਼ਬਦ ਇੱਕ ਵਰਤਨੇ ਆਪਾਂ ਕਲਾ, ਕਲਾ ਕਲੇਸ਼।
ਕਲ ਕਾਰਨ ਹੈ, ਕਲ ਦਰ ਤੇ ਜੁੱਧ ਜੰਗ, ਤੇ ਕਾਰਨ ਦਾ ਲਫ਼ਜ਼ੀ ਅਰਥ ਆਪਾਂ ਜਾਣਦੇ ਹਾਂ ਰਚਾਣ ਵਾਲਾ। ਕਲ ਕਾਰਨ ਹੈ, ਆ ਜਿਹੜੇ ਝਗੜੇ ਨੇ ਬੰਦਿਆਂ ਨੂੰ ਬੰਦੇ ਮਾਰਦੇ ਪਏ ਨੇ, ਜੁਗ ਜੁੱਧ ਰਚਾਣ ਵਾਲਾ ਤੇ ਤੂੰ ਹੀ ਹੈ ਨਾ। ਇਹਨੂੰ ਇਉਂ ਸਮਝਣਾ, ਦੋਹਾਂ ਸਿਰਿਆਂ ਕਾ ਆਪ ਸੁਆਮੀ ਖੇਲੈ ਬਿਗਸੈ ਅੰਤਰਜਾਮੀ, ਦੋਨੋਂ ਪਾਸੇ ਜੀ। ਮਹਾਰਾਜ ਕਹਿ ਰਹੇ ਨੇ ਕਲ ਕਾਰਨ ਹੈ, ਜੁੱਧ ਦਾ ਕਾਰਨ ਵੀ ਤੁਸੀਂ ਹੋ। ਸਰਬ ਉਭਾਰਨ ਹੈ, ਸਰਬ ਦਰ ਤੇ ਸਾਰੇ, ਤੇ ਉਭਾਰਨ ਦਰ ਤੇ ਬਚਾਣਾ, ਇਹਨਾਂ ਜੁੱਧਾਂ ਵਿੱਚ ਫਿਰ ਬਚਾਉਣ ਵਾਲੇ ਵੀ ਤੁਸੀਂ ਹੋ। ਇਸ ਤੋਂ ਅਗਲਾ ਬਚਨ ਹੈ ਧ੍ਰਿਤ ਕੇ ਧਰਨ ਹੈ। ਇਹ ਸਤਿਗੁਰਾਂ ਨੇ ਸ਼ਬਦ ਵਰਤਿਆ ਹੈ, ਉਂਝ ਇੱਥੇ ਜਿਹੜਾ ਪਾਠ ਇਹ ਬਿਲਕੁਲ ਸ਼ੁੱਧ ਲਿਖਿਆ, ਧ੍ਰਿਤ ਕੇ ਧਰਨ ਹੈ। ਇਹਦਾ ਅਰਥ ਹੈ ਧ੍ਰਿਤ ਦਾ ਅਰਥ ਹੋ ਗਿਆ ਧਰਤੀ, ਤੇ ਧਰਨ ਦਾ ਅਰਥ ਹੋ ਗਿਆ ਆਸਰਾ। ਇਸ ਧਰਤੀ ਦਾ ਆਸਰਾ ਵੀ ਤੁਸੀਂ ਹੋ, ਤੁਹਾਡੇ ਆਸਰੇ ਧਰਤੀ ਖਲੋਤੀ, ਇਹਨੂੰ ਕਿਸੇ ਧੌਲ ਢੱਗੇ ਨਹੀਂ ਸਹਾਰਾ ਦਿੱਤਾ। ਮਹਾਰਾਜ ਕਹਿੰਦੇ ਧ੍ਰਿਤ ਕੇ ਧਰਨ ਹੈ, ਜਗ ਕੇ ਕਰਨ ਹੈ। ਇਸ ਜਗਤ ਦਾ ਜਿਹੜਾ ਕਰਤਾ ਹੈ, ਕਰਨ ਵਾਲਾ ਹੈ, ਉਹ ਆਪ ਵਾਹਿਗੁਰੂ ਜੀ ਆਪ ਹੋ ਤੁਸੀਂ। ਮਨ ਮਾਨਿਆ ਹੈ, ਫਿਰ ਬੇਨਤੀ, ਮਨ ਮਾਨਿਆ ਹੈ, ਮਨ ਦਾ ਅਰਥ ਹੋ ਗਿਆ ਜੀਵਾਂ ਦੇ ਮਨ। ਮਾਨਿਆ ਦਾ ਲਫ਼ਜ਼ੀ ਅਰਥ ਹੈ ਮੰਨਣ ਯੋਗ, ਜੀਵਾਂ ਦੇ ਮਨਾਂ ਵਿੱਚ ਨਾ ਸਿਰਫ ਤੂੰ ਹੀ ਮੰਨਣ ਯੋਗ ਹੈ। ਤੇ ਮਹਾਰਾਜ ਕਹਿੰਦੇ ਜਗ ਜਾਣਿਆ ਹੈ, ਤੈਨੂੰ ਨਮਸਕਾਰ ਹੈ। ਸੱਚ ਇਹ ਵੇ ਜਗ ਜਾਣਿਆ ਹੈ, ਇਹ ਸਾਰਾ ਜਗਤ ਤੁਹਾਨੂੰ ਜਾਣਨ ਦੀ ਕੋਸ਼ਿਸ਼ 'ਚ ਲੱਗਾ ਹੈ। ਇਹ ਅਰਥ ਨਹੀਂ ਵੀ ਤੁਸੀਂ ਜਗਤ ਨੂੰ ਜਾਣਦੇ ਹੋ, ਮਨ ਵੀ ਜਗਤ ਤੁਹਾਨੂੰ ਬੋਲ ਰਿਹਾ ਤੇ ਜਗ ਜਾਣਿਆ ਹੈ। ਸਰਬੰ ਪਰਖ ਭਰਖ ਹੈ, ਸਾਰਿਆਂ ਦੀ ਸਰਬੰਗ ਦਾ ਅਰਥ ਹੋ ਗਿਆ ਸਾਰੇ। ਇਹ ਮੈਂ ਬੇਨਤੀ ਕਿਹਾ ਸੀ ਜੀ, ਇਹ ਬੜੀ ਵਾਰੀ ਸ਼ਬਦ ਆਇਆ ਸਰਬੰਗ, ਸਰਬੱਤਰ, ਸਰਬ ਦਾ। ਸਰਬੰਗ ਭਰਖ ਹੈ, ਸਾਰੇ ਜੀਵਾਂ ਨੂੰ ਪਾਲਣਾ ਕਰਨ ਵਾਲੇ ਤੁਸੀਂ ਹੋ। ਸਰਬੰਗ ਕਰ ਹੈ, ਸਾਰਿਆਂ ਨੂੰ ਕਰਨ ਵਾਲੇ ਬਣਾਉਣ ਵਾਲੇ ਕਰਤਾ ਤੁਸੀਂ ਹੋ। ਸਰਬ ਪਾਸਿਆ ਹੈ, ਪਾਸਿਆ ਦਾ ਅਰਥ ਜੀ ਨੇੜਾ, ਸਾਰਿਆਂ ਇੱਕ ਇੱਕ ਸ਼ਬਦ ਹੁੰਦਾ ਹੈ ਆਸੇ ਪਾਸੇ, ਹਨਾ। ਇਹ ਕਹਿੰਦਾ ਮੇਰੇ ਪਾਸ ਆ ਜਾ, ਪਾਸ ਦਾ ਅਰਥ ਨੇੜੇ। ਸਰਬ ਪਾਸਿਆ ਹੈ, ਤੁਸੀਂ ਸਭ ਦੇ ਨੇੜੇ ਹੋ। ਕਹਿ ਰਵਿਦਾਸ ਹਾਥ ਪੈ ਨੇੜੇ, ਫਿਰ ਬੇਨਤੀ ਹੈ ਸਰਬ ਪਾਸਿਆ ਹੈ, ਸਰਬ ਨਾਸਿਆ ਹੈ, ਜੇ ਸਾਰਿਆਂ ਦੇ ਕੋਲ ਹੈ ਤੇ ਸਭ ਦਾ ਖਾਤਮਾ ਨਾਸਿਆ ਦਰ ਤੇ ਨਾਸ਼ ਵੀ ਤੁਸੀਂ ਕਰਨਾ ਹੈ। ਅੱਗੇ ਹੈ ਜੀ ਕਰੁਣਾ ਕਰ ਹੈ, ਫਿਰ ਬੇਨਤੀ ਇੱਥੇ ਜਿਵੇਂ ਕਰੁਣਾਲਿਆ ਪੜਿਆ ਇਸੇ ਤਰ੍ਹਾਂ ਪੈਰ ਥੱਲੇ ਰਾਰਾ ਦੇ ਔਂਕੜ ਬੋਲਣਾ, ਰਾਰੇ ਥੱਲੇ ਕਰੁਣਾ ਕਰ ਹੈ। ਫਿਰ ਸੁਣਿਓ, ਵਾਹ ਕਮਾਲ ਕਰਤੀ, ਨਵਾਂ ਸ਼ਬਦ ਬਣਾਇਆ ਮਹਾਰਾਜ ਨੇ। ਉੱਥੇ ਸੀ ਕਰੁਣਾਲਿਆ, ਦੋ ਸ਼ਬਦ ਸਨ, ਕਰੁਣਾ ਜਮਾ ਆਲਿਆ। ਹੁਣ ਇੱਥੇ ਸ਼ਬਦ ਬਣ ਗਿਆ ਕਰੁਣਾ ਜਮਾ ਆਕਰ।
ਜਿਹੜਾ ਅਕੰਨਾ ਹੈ ਇਹ ਦੋਵੇਂ ਪਾਸੇ ਬੋਲੇਗਾ। ਕਰੁਣਾਕਰ, ਇਹ ਆਕਰ ਦਾ ਲਫ਼ਜ਼ੀ ਅਰਥ ਹੁੰਦਾ ਖਾਣ। ਉੱਥੇ ਕਿਹਾ ਤੁਸੀਂ ਕਰੁਣਾ ਦੇ ਘਰ ਹੋ ਆਲਿਆ, ਇੱਥੇ ਕਰੁਣਾਕਰ ਦਾ ਅਰਥ ਹੈ ਮੇਰੇ ਵਾਹਿਗੁਰੂ ਜੀ ਤੂੰ ਕਰੁਣਾ ਦਾ ਸੋਮਾ ਹੈ, ਸਾਰੀ ਕਰੁਣਾ ਤੇਰੇ ਵਿੱਚੋਂ ਨਿਕਲਦੀ ਹੈ। ਆਕਰ ਦਾ ਅਰਥ ਜੀ ਇੱਥੇ ਸੋਮਾ ਕਹਿ ਲੋ, ਖਾਣ ਕਹਿ ਲੋ ਜੀ। ਕਰੁਣਾਕਰ ਹੈ। ਅੱਗੇ ਹੈ ਵਿਸ਼ਵੰਪਰ ਹੈ। ਇਹ ਦੋ ਸ਼ਬਦ ਨੇ ਜੀ। ਵਿਸ਼ਵ ਦਾ ਲਫ਼ਜ਼ੀ ਅਰਥ ਆਪਾਂ ਜਾਣਦੇ ਹਾਂ ਸੰਸਾਰ, ਤੇ ਅੱਗੇ ਸ਼ਬਦ ਆ ਗਿਆ ਭਰ। ਜੇ ਮੈਂ ਪਿੱਛੇ ਪੜ੍ਹ ਕੇ ਆਇਆ ਨਾ ਜੀ, ਸਰਬੰਗ ਭਰ ਹੈ, ਅਰਥ ਉਹੀ ਨੇ। ਵਿਸ਼ਵੰਪਰ ਹੈ, ਇਹਦਾ ਅਰਥ ਹੈ ਸਾਰੇ ਵਿਸ਼ਵ ਦੀ ਪਾਲਣਾ ਕਰਨ ਵਾਲੇ ਤੁਸੀਂ ਹੋ। ਤੇ ਗੁਰੂ ਜੀ ਕਹਿੰਦੇ ਨੇ ਵਿਸ਼ਵੰਪਰ ਹੈ, ਸਰਬੇਸ਼ਵਰ ਹੈ। ਹੇ ਵਾਹਿਗੁਰੂ ਜੀ ਤੁਸੀਂ ਸਭ ਦੇ ਮਾਲਕ ਹੋ। ਸਰਵੇਸ਼ਵਰ ਦਾ ਅਰਥ ਹੈ ਸਭ ਦੇ ਮਾਲਕ ਹੋ। ਜਗਤੇਸ਼ਵਰ ਹੈ, ਜਗਤੇਸ਼ਵਰ ਜਗਤ ਈਸ਼ਵਰ, ਸਾਰੇ ਜਗਤ ਦੇ ਮਾਲਕ ਵੀ ਤੁਸੀਂ ਹੋ। ਅੱਗੇ ਹੈ ਜੀ ਬ੍ਰਹਮੰਡਸ ਹੈ। ਇਹ ਸ਼ਬਦ ਹੈ ਬ੍ਰਹਮੰਡ। ਬ੍ਰਹਮੰਡਸ ਲਫ਼ਜ਼ ਜਿਹੜਾ ਇਹਦੇ ਵੈਸੇ ਲਫ਼ਜ਼ੀ ਅਰਥ ਇਹ ਨੇ ਬ੍ਰਹਮੰਡ ਦੇ ਮਾਲਕ ਤੁਸੀਂ ਹੋ। ਉਂਝ ਵੈਸੇ ਨਾ ਜੀ ਜੇ ਮੰਨ ਲਓ ਇਹਨਾਂ ਦੇ ਅਰਥਾਂ 'ਚ ਆਪਾਂ ਜਾਈਏ, ਕਈ ਵਾਰੀ ਅਜੇ ਬੜੀ ਸੰਕੀਰਨਤਾ ਵਰਤਨੇ ਆ, ਇਹ ਕਿਹੜੇ ਮਤ ਦੀ ਗੱਲ ਕਰਦੇ। ਆਪਾਂ ਸਾਰੇ ਕਹਿੰਦੇ ਆ ਮਨੁੱਖ, ਮਨੁੱਖ ਕਹਿੰਦੇ ਨਾ ਮਨੁੱਖ ਹਿੰਦੀ 'ਚ, ਪੰਜਾਬੀ 'ਚ ਕਹਿੰਦੇ ਆਪਾਂ ਮਨੁੱਖ। ਤੇ ਜੇ ਅਗਲਾ ਪੁੱਛੇ ਕਿੱਥੋਂ ਸ਼ਬਦ ਆਇਆ ਮਨੁੱਖ, ਇਹ ਮਨੂ ਤੋਂ ਬਣਿਆ। ਮਨੂ ਦੀ ਔਲਾਦ ਕਰਕੇ ਉਹਨਾਂ ਕਿਹਾ ਵੀ ਇਹ ਮਨੁੱਖ ਹੈ, ਤੇ ਇਸਲਾਮ ਵਾਲੇ ਕਿਹਾ ਇਹ ਆਦਮੀ ਹੈ, ਕਿਉਂਕਿ ਆਦਮੀ ਸ਼ਬਦ ਆਦਮ ਤੋਂ ਬਣਿਆ ਹੈ। ਉਹਨਾਂ ਦਾ ਸਭ ਤੋਂ ਪਹਿਲਾਂ ਜਿਹੜਾ ਆਦਮ ਸੀ, ਆਦਮ ਤੋਂ ਆਦਮੀ, ਇਹਨਾਂ ਕਿਹਾ ਸਾਡਾ ਮੰਨੂ, ਮੰਨੂ ਤੋਂ ਮਨੁੱਖ। ਫਿਰ ਅਰਜ਼ ਸੁਣਿਓ, ਇਹ ਬ੍ਰਹਮੰਡ ਕਿਉਂ ਹੈ? ਆਪਾਂ ਸਾਰੇ ਕਹਿੰਦੇ ਹਾਂ ਖੰਡ ਬ੍ਰਹਮੰਡ। ਅਸਲ 'ਚ ਇਹ ਕਿਹਾ ਜਾਂਦਾ ਬ੍ਰਹਮੰਡ ਦਾ ਅਰਥ ਹੈ ਬ੍ਰਹਮ ਦਾ ਅੰਡਾ, ਬ੍ਰਹਮਾ ਦਾ ਅੰਡਾ। ਇਹ ਕਹਿੰਦੇ ਇਹ ਦੋ, ਫਿਰ ਮੇਰੀ ਬੇਨਤੀ, ਮੈਂ ਸਿਰਫ ਅੱਖਰੀ ਅਰਥ ਕਰ ਰਿਹਾ ਵੀ ਇਹ ਸ਼ਬਦ ਦਾ ਪਿਛੋਕੜ ਕੀ ਸੀ। ਬ੍ਰਹਮੰਡ ਬ੍ਰਹਮਾ ਦਾ ਅੰਡਾ, ਕਹਿੰਦੇ ਨੇ ਬ੍ਰਹਮਾ ਨੇ, ਬ੍ਰਹਮਾ ਦਾ ਅੰਡਾ ਸੀ, ਸੁਨਹਿਰੇ ਰੰਗ ਦਾ ਸੀ, ਕਿੰਨਾ ਸਮਾਂ ਪਿਆ ਰਿਹਾ, ਜਦੋਂ ਫਟਿਆ ਇਹ ਦੋ ਹਿੱਸੇ ਬਣ ਗਿਆ, ਸੱਤ ਪਤਾਲ ਬਣ ਗਿਆ, ਸੱਤ ਆਕਾਸ਼ ਬਣ ਗਏ। ਇਹ ਤਾਂ ਬ੍ਰਹਮੰਡ, ਇੱਥੇ ਸਿੱਧੇ ਅਰਥ ਨੇ, ਇਹ ਬ੍ਰਹਮ ਦਾ ਅੰਡਾ ਨਹੀਂ, ਬ੍ਰਹਮੰਡਸ ਹੈ। ਇਸ ਬ੍ਰਹਮੰਡ ਦਾ ਮਾਲਕ ਕੇਵਲ ਵਾਹਿਗੁਰੂ ਹੈ, ਕੋਈ ਦੇਵਤਾ ਨਹੀਂ, ਦਾ ਮਤਲਬ ਸ੍ਰਿਸ਼ਟੀ ਦਾ ਮਾਲਕ। ਮਹਾਰਾਜ ਸ਼ਬਦ ਵਰਤ ਰਿਹਾ ਬ੍ਰਹਮੰਡਸ ਹੈ। ਅੱਗੇ ਹੈ ਜੀ ਖਲ ਖੰਡਸ ਹੈ। ਵਾਹ ਵਾਹ, ਮੈਂ ਕਹਿੰਦਾ ਜਿਹੜੇ ਬੰਦੇ ਪੋਇਟਰੀ ਪੜ੍ਹੇ ਆ ਨਾ, ਹੁਣ ਅੱਗੇ ਅਸੀਂ ਖਲ ਖੰਡਨ ਹੈ, ਨਵਾਂ ਸ਼ਬਦ ਦਿੱਤਾ ਖੰਡਲ, ਖੰਡਸ ਹੈ, ਅਰਥ ਦੋਨਾਂ ਦੇ ਇੱਕੋ ਨੇ। ਉੱਥੇ ਅਸੀਂ ਖਲ ਖੰਡਨ ਹੈ, ਮੂਰਖਾਂ ਦਾ ਖੰਡਨ ਕਰਨਾ ਹੈ। ਇੱਥੇ ਮਹਾਰਾਜ ਨੇ ਬ੍ਰਹਮੰਡਸ ਤੇ ਖੰਡਸ ਦੋਨੋਂ ਬਣਾਤੇ। ਖਲ ਖੰਡਸ ਦਾ ਅਰਥ ਹੈ ਤੂੰ ਮੂਰਖਾਂ ਨੂੰ, ਦੁਸ਼ਟਾਂ ਨੂੰ ਸਜ਼ਾ ਦੇਣ ਵਾਲਾ, ਟੋਟੇ ਕਰਨ ਵਾਲਾ। ਪਰ ਤੇ ਪਰ ਹੈ।
ਜੇ ਕਹੀਏ ਜੀ ਰੱਬ ਇੰਨਾ ਕੁ, ਕਹਿੰਦੇ ਇਸ ਤੋਂ ਵੀ ਪਰੇ ਚੱਲ। ਇਹ ਉਹ ਸ਼ਬਦ ਜੀ, ਪਰੇ ਪਰੇ, ਪਰ ਤੇ ਪਰ ਹੈ। ਜਿਹੜੀ ਮੈਂ ਕਹਿ ਰਿਹਾ ਵੀ ਆਹ ਕੁਝ ਬੋਲ ਦਿੱਤਾ, ਮਹਾਰਾਜ ਕਹਿੰਦੇ ਇੱਥੇ ਨਾ ਰੋਕ, ਇਸ ਤੋਂ ਅੱਗੇ ਚੱਲ। ਪਰ ਤੇ ਪਰ ਲਫ਼ਜ਼ ਹੋਏ ਜਿਹਦਾ ਅੰਤ ਹੀ ਕੋਈ ਨਹੀਂ ਆਉਣਾ, ਤੁਸੀਂ ਪਰੇ ਤੇ ਪਰੇ ਹੋ। ਅੱਗੇ ਹੈ ਜੀ ਕਰੁਣਾ ਕਰ ਹੈ, ਅਸੀਂ ਹੁਣ ਇਹਦੇ ਅਰਥ ਕਰਕੇ ਆਏ ਹਾਂ। ਕਰੁਣਾ ਦਾ ਸੋਮਾ ਹੈ, ਕਰੁਣਾ ਦੀ ਖਾਨ ਹੈ। ਅੱਗੇ ਹੈ ਅਜਪਾ ਜਪ ਹੈ, ਇਹਦਾ ਪਾਠ ਕਥਾ ਵੀ ਲਿਖਿਆ ਹੋਇਆ ਜੀ, ਅਜਪਾ ਜਪ ਹੈ। ਇੱਕ ਜਪ ਹੈ ਜਿਹਨੂੰ ਬੋਲਨੇ ਆਪਾਂ, ਅਜਪਨੇ ਆ ਨਾ ਜੀ ਆਪਾਂ, ਇਹ ਬੋਲਣ ਦੀ ਕਿਰਿਆ ਕਹਿ ਲਓ, ਜਪਣਾ। ਮੈਂ ਉਦਣ ਕਿਹਾ ਸੀ ਨਮੋ ਮੰਤਰ ਮੰਤਰੇ, ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ। ਮੰਤਰ ਦਾ ਸੰਬੰਧ ਜਪਣ ਨਾਲ ਹੈ, ਜੰਤਰ ਦਾ ਸੰਬੰਧ ਮੰਤਰ ਲਿਖ ਕੇ ਤਵੀਤ ਬਣਾਣੇ, ਤੇ ਤੰਤਰ ਦਾ ਸੰਬੰਧ ਹੈ ਤਾਂਤਰਿਕ ਜਿਹੜੇ ਲੋਕ ਮੰਤਰ ਪੜ੍ਹ ਕੇ ਵੱਖਰੀ ਵੱਖਰੀ ਕਿਰਿਆ ਰਾਹੀਂ ਰੂਹਾਂ ਨੂੰ ਵਸ ਕਰਦੇ ਆ। ਪਰ ਇੱਥੇ ਸਤਿਗੁਰੂ ਨੇ ਸਭ ਭਰਮ ਕੱਢ ਦਿੱਤੇ। ਕਹਿੰਦੇ ਸਿੱਖੋ, ਕਿਸੇ ਮਾਂਦਰੀ, ਕਿਸੇ ਜਾਂਦਰੀ, ਕਿਸੇ ਤਾਂਤਰਿਕ ਪਿੱਛੇ ਨਾ ਜਾਇਓ, ਤੁਹਾਡੇ ਲਈ ਮੰਤਰ, ਜੰਤਰ ਤੇ ਤੰਤਰ ਕੇਵਲ ਵਾਹਿਗੁਰੂ ਜੀ ਦਾ ਨਾਮ ਹੀ ਹੈ। ਸਾਰੀਆਂ ਤਾਕਤਾਂ ਇਹਦੇ ਚ ਨੇ। ਹਜ਼ੂਰ ਨੇ ਇੱਥੇ ਕਿਹਾ ਅਜਪਾ ਜਪ ਹੈ। ਇਹ ਇੱਕ ਜਪ ਦਾ ਅਰਥ ਹੁੰਦਾ ਜਿਹਨੂੰ ਆਪਾਂ ਹੌਲੀ ਹੌਲੀ ਜਪਨੇ ਆ, ਕਿਉਂਕਿ ਬੜਾ ਵੱਖਰਾ ਵਿਸ਼ਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਹਦਾ ਬੜਾ ਜ਼ਿਕਰ ਆਇਆ ਹੈ ਤੇ ਆਪ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ, ਗੁਰੂ ਗ੍ਰੰਥ ਸਾਹਿਬ ਇੰਨੀ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਇੱਕ ਪਾਸੇ ਸਪਿਰਿਚੁਅਲ ਕਰਮ ਦਾ ਮੰਡਨ ਕੀਤਾ ਹੈ, ਦੂਜੇ ਪਾਸੇ ਉਹਦਾ ਨਾਂ ਲੈ ਕੇ ਖੰਡਨ ਕਰ ਦਿੱਤਾ। ਸੁਣੋ ਥੋੜਾ ਇਸ ਨੂੰ, ਅਸੀਂ ਇੱਕ ਪਾਠ ਕਰਨੇ ਆ, ਕਿਆ ਜਪ ਕਿਆ ਤਪ, ਖੰਡਨ ਹੋ ਰਿਹਾ ਨਾ, ਕਿਆ ਬ੍ਰਤ ਪੂਜਾ ਜਾਂ ਕੈ ਹਿਰਦੈ ਭਾਉ ਹੈ ਦੂਜਾ। ਤੇ ਅੱਗੇ ਮਹਾਰਾਜ ਦਾ ਮੰਡਨ ਕਰ ਰਿਹਾ, ਜਪ ਤਪ ਸੰਯਮ ਧਰਮ ਨਾ ਕਮਾਇਆ, ਦੋਨੋਂ ਆ ਗਏ ਨਾ। ਇੱਕ ਪਾਸੇ ਸਤਿਗੁਰੂ ਸ਼ਬਦ ਵਰਤ ਰਿਹਾ, ਜਪ ਤਪ ਕਾ ਬੰਦ ਬੇੜੁਲਾ ਜਿਤ ਲੰਘੈ ਵਘੇਲਾ। ਫਿਰ ਸੁਣਿਓ, ਜਪ ਤਪ ਕਰੋ ਤੂੰ ਤੇ ਸੱਚੀ ਮੁੱਚੀ ਇੱਥੇ ਆ ਕੇ ਬੰਦਾ ਥੋੜਾ ਦੁਬਿਧਾ ਵਿੱਚ ਪੈ ਜਾਂਦਾ ਵੀ ਇੱਕ ਪਾਸੇ ਖੰਡਨ ਇੱਕ ਪਾਸੇ ਮੰਡਨ। ਸੱਚ ਇਹ ਵੇ, ਜੇ ਦੂਜਾ ਭਾਵ ਹੈ ਨਾ ਮੇਰੇ 'ਚ, ਤੇ ਮੈਂ ਇੱਥੇ ਬੈਠਾ ਸਟੇਜ ਤੇ ਵਾਹਿਗੁਰੂ ਵਾਹਿਗੁਰੂ ਕਰੀ ਜਾਵਾਂ ਤੇ ਮੱਥਾ ਟੇਕਣ ਵਾਲੇ ਦਾ ਬੁਰਾ ਸੋਚੀ ਜਾ, ਮੇਰੇ ਕਹਿਣ ਦਾ ਕੋਈ ਫਾਇਦਾ ਨਹੀਂ ਹੋਣਾ। ਜਿੱਥੇ ਦੂਜਾ ਭਾਵ ਹੈ ਉੱਥੇ ਜਪ ਖੰਡਨ ਹੈ, ਜਿੱਥੇ ਵਾਹਿਗੁਰੂ ਜੀ ਨੂੰ ਪੁਕਾਰਨਾ ਉਹ ਜਪ ਸਵੀਕਾਰ ਹੈ। ਇੱਥੇ ਹੈ ਅਜਪਾ ਜਪ ਹੈ। ਜਪ ਦਾ ਅਰਥ ਜਿਹੜਾ ਆਪਾਂ ਉਂਝ ਮੈਂ ਆਪ ਨੂੰ ਕਿਹਾ ਸੀ ਜਪ ਤਿੰਨ ਤਰ੍ਹਾਂ ਦਾ ਜੀ, ਸ਼ਾਸਤਰ ਮੁਤਾਬਕ ਤਿੰਨ ਤਰ੍ਹਾਂ, ਗੁਰਬਾਣੀ ਮੁਤਾਬਕ ਤੇ ਬਹੁਤ ਤਰ੍ਹਾਂ ਦਾ ਹੈ। ਪੁਰਾਣੇ ਸ਼ਾਸਤਰ ਕਹਿੰਦੇ ਨੇ ਇੱਕ ਜਪ ਹੈ, ਦੂਸਰਾ ਵਾਚਿਕ, ਉਪਾਂਸੂ ਤੇ ਮਾਨਸਿਕ। ਵਾਚਕ ਦਾ ਅਰਥ ਹੈ ਆਪਣੇ ਮੂੰਹ ਤੋਂ ਜਪਣਾ ਤੇ ਦੂਜੇ ਨੂੰ ਸੁਣਾਈ ਦੇ ਜਾਏ, ਵਾਚਕ। ਉਪਾਂਸੂ ਦਾ ਅਰਥ ਬੁੱਲ ਹਿੱਲਣ ਤੇ ਸਿਰਫ ਆਪਣੇ ਆਪ ਨੂੰ ਸੁਣਾਈ ਦਾ ਹੈ। ਤੇ ਮਾਨਸਿਕ ਦਾ ਅਰਥ ਇਸ ਤਰ੍ਹਾਂ ਚੁੱਪ ਕਰਕੇ ਬੈਠੇ ਹੋਵੋ, ਥਾਟ ਦੇ ਰੂਪ ਚ, ਫੁਰਨੇ ਦੇ ਰੂਪ ਚ ਮਨ ਚ ਜਾਪ ਚੱਲੇ।